ਜਿਨ੍ਹਾਂ ਦੇ ਕੋਲ ਇਸ ਸੰਸਾਰ ਦੇਖਣ ਵਾਸਤੇ ਨੇਤਰ ਨਹੀਂ ਹਨ ਉਹਨਾਂ ਨੂੰ ਜਾ ਕੇ ਪੁੱਛੋ ਵੀ ਇਹ ਨੇਤਰਾ ਦੀ ਕੀਮਤ ਕੀ ਹੈ ਜਾ ਕੇ ਉਹਨਾਂ ਨੂੰ ਪੁੱਛੋ ਭਾਈ ਇਹਨਾਂ ਨੂੰ ਚੱਲਣ ਵਾਸਤੇ ਪੈਰ ਨਹੀਂ ਹਨ ਤੱਤਾ ਨਹੀਂ ਹਨ ਉਹਨਾਂ ਨੂੰ ਜਾ ਕੇ ਪੁੱਛੋ ਇੱਟਾਂ ਦੀ ਪੈਰਾਂ ਦੀ ਕੀਮਤ ਕੀ ਹੈ ਜਿਨ੍ਹਾਂ ਕੋਲ ਤਾਲ ਨੂੰ ਚੱਲਣ ਵਾਸਤੇ ਹੱਥ ਨਹੀਂ ਹਨ ਬਾਹਵਾੜਾ ਨਹੀਂ ਹਨ ਉਹਨਾਂ ਨੂੰ ਜਾ ਕੇ ਪੁੱਛੋ ਭਾਈ اے حقاً کی کو وای وای وای. اے, پائی اے بڑا کی بڑا قیمتی ہے بڑا قیمتی ہے